ਦੋਸਤੋ, ਇੰਨਾਂ ਬੱਚਿਆਂ ਦਾ ਦਿਮਾਗ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਕਿਉਂਕਿ ਇਹਨਾਂ ਬੱਚਿਆਂ ਦੀ ਉਮਰ ਜ਼ਰੂਰ ਛੋਟੀ ਆ, ਪਰ ਇਹਨਾਂ ਨੇ ਜੋ ਕੰਮ ਕੀਤਾ, ਇਹਨਾਂ ਦੀ ਜੋ ਸੋਚ ਆ, ਉਹ ਬਹੁਤ ਜ਼ਿਆਦਾ ਵੱਡੀ ਆ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇਹਨਾਂ ਬੱਚਿਆਂ ਨੇ ਸਾਈਕਲ ਦੇ ਉੱਤੇ ਇੰਡੀਕੇਟਰ ਲਾਏ ਹੋਏ ਨੇ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤਾਂ ਲੋਕ ਤਾਂ ਗੱਡੀ ਦੇ ਉੱਤੇ, ਮੋਟਰਸਾਈਕਲ ਦੇ ਉੱਤੇ ਲੱਗੇ ਲਗਾਏ ਇੰਡੀਕੇਟਰ ਦੀ ਵਰਤੋਂ ਨਹੀਂ ਕਰਦੇ। ਇਹ ਬੱਚੇ ਦੇਖੋ ਤੁਸੀਂ, ਇਹਨਾਂ ਨੇ ਆਪ ਇੰਡੀਕੇਟਰ ਲਾ ਕੇ ਸਾਈਕਲ ਦੇ ਉੱਤੇ ਤੇ ਉਹਦੀ ਵਰਤੋਂ ਕਰਦੇ ਨੇ। ਤਾਂ ਸੱਚੀ ਦੋਸਤੋ, ਸਲਾਮ ਆ ਯਾਰ ਇਹਨਾਂ ਦੀ ਸੋਚ ਨਾਲ, ਬੱਚਿਆਂ ਦੀ ਬਹੁਤ ਵਧੀਆ ਸੋਚ ਆ। ਬਾਕੀ ਟ੍ਰੈਫਿਕ ਪੁਲਿਸ ਵਾਲੇ ਵੀਰ ਨੇ ਇਹਨਾਂ ਨੂੰ ਕੀ ਕਿਹਾ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ।
क्या लगवा लिए?
ਇੰਡੀਕੇਟਰ।
इंडिकेटर। गुड यार, साइकिल में था पहले से?
नहीं।
आप लगवाए हो? ये देखो, ये दिमाग होना चाहिए। क्या नाम है आपका?
शुभ शर्मा।
शिव शर्मा। आपका क्या नाम है जी?
अंश शर्मा।
अंश शर्मा। भाई भाई हो? अरे वाह यार, गाड़ी वाले आजकल इंडिकेटर नहीं जलाते, भूल जाते हैं, लेकिन साइकिल में इन्होंने इंडिकेटर लगाया। कितनी समझदारी है देखो बच्चों की। ये है बच्चे।
ਤਾਂ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਬੱਚਿਆਂ ਦੀ ਸੋਚ ਬਾਰੇ? ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਓ ਤੇ ਜੇਕਰ ਚੈਨਲ ਤੇ ਨਵੇਂ ਹੋ, ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।